ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ A1 media. ਦਿਲ ਨੂੰ ਦਹਿਲਾ ਦੇਣ ਵਾਲੀ ਇੱਕ ਵੀਡੀਓ ਸਾਹਮਣੇ ਆਉਂਦੀ ਹੈ। ਵੀਡੀਓ ਵਿੱਚ ਦਿਖ ਰਿਹਾ ਹੈ ਕਿਸ ਤਰੀਕੇ ਨਾਲ ਇੱਕ ਬੱਚੇ ਨੂੰ ਕੁਝ ਲੋਕ ਚੱਕ ਕੇ ਲੈ ਕੇ ਜਾਂਦੇ ਨੇ। ਵੀਡੀਓ ਵੈਬੋਵਾਲ ਛੰਨੀਆਂ ਪਿੰਡ ਦੀ ਦੱਸੀ ਜਾ ਰਹੀ ਹੈ, ਜਿਸ ਕੀ ਮੁੰਡਾ ਇੱਕ ਜਿਸ ਦੀ ਉਮਰ 9 ਸਾਲ ਸੀ, ਉਸ ਨੂੰ ਕੁਝ ਲੋਕਾਂ ਵੱਲੋਂ ਅਗਵਾ ਕਰ ਲਿਆ ਜਾਂਦਾ ਤੇ ਘਰ 'ਚ ਆ ਕੇ ਕਿਸੇ ਤਰੀਕੇ ਨਾਲ ਗੇਟ ਖਲਵਾ ਕੇ ਬੱਚੇ ਤੋਂ ਉਹ ਉਸ ਨੂੰ ਚੱਕ ਕੇ ਲੈ ਜਾਂਦੇ ਨੇ। ਜਿਸ ਤਰ੍ਹਾਂ ਕਿ ਬੋਰੀ ਚੱਕੀ ਜਾਂਦੀ ਹੈ, ਦੋ ਲੱਤਾਂ ਤੋਂ ਫੜ ਲੈਂਦੇ ਨੇ, ਦੋ ਹੱਥਾਂ ਤੋਂ ਫੜ ਲੈਂਦੇ ਨੇ। ਕਿਸ ਤਰੀਕੇ ਨਾਲ ਪਹਿਲਾਂ ਘਰੋਂ ਬੁਲਾਇਆ ਜਾਂਦਾ। ਤੁਹਾਨੂੰ ਵੀਡੀਓ ਵਿੱਚ ਸਿੱਧੀਆਂ ਤਸਵੀਰਾਂ ਦਿਖ ਰਹੀਆਂ ਨੇ, ਜਿਸ 'ਚ ਕਿ ਕੁਝ ਲੋਕ ਪਹਿਲਾਂ ਆ ਕੇ ਗੇਟ ਖੜਕਾ ਰਹੇ ਨੇ। ਗੇਟ ਖੜਕਾਉਣ ਤੋਂ ਬਾਅਦ ਮੁੰਡਾ ਆਉਂਦਾ ਹੈ, ਮੁੰਡਾ ਦੁਬਾਰਾ ਵਾਪਸ ਚਲਾ ਜਾਂਦਾ ਤੇ ਫਿਰ ਦੁਬਾਰਾ ਮੁੰਡਾ ਆਉਂਦਾ ਤਾਂ ਇੱਕ ਜੋ ਚੱਕਣ ਆਇਆ ਹੁੰਦਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਨੌਜਵਾਨ, ਉੱਥੇ ਜਿਹੜਾ ਕੁਝ ਕਾਗਜ਼ ਲੈ ਕੇ ਖੜਾ ਹੁੰਦਾ ਤੇ ਉਹਨੂੰ ਮੁੰਡੇ ਨੂੰ ਦਿਖਾਉਂਦਾ, ਛੋਟੇ ਨੂੰ, ਲੜਕੇ ਨੂੰ, ਵੀ ਇਹ ਕਿਹਦਾ ਨਾਂ ਲਿਖਿਆ ਜਾਂ ਕੁਝ ਵੀ ਕਹਿੰਦਾ। ਤਾਂ ਜਦੋਂ ਨੌਜਵਾਨ ਦੇਖਣ ਲੱਗਦਾ ਤਾਂ ਉਹ ਉਸਦੇ ਇੱਕਦਮ ਪਿੱਛੇ ਹੋ ਜਾਂਦਾ ਹੈ। ਪਿੱਛੇ ਆ ਕੇ ਕੀ ਕਰਦਾ, ਉਸਨੂੰ ਜੱਫਾ ਪਾ ਲੈਂਦਾ ਤੇ ਜੱਫਾ ਪਾ ਕੇ ਗੇਟ ਤੋਂ ਫੜ ਕੇ ਬਾਹਰ ਘੜੀਸਣਾ ਸ਼ੁਰੂ ਕਰ ਦਿੰਦੇ ਨੇ। ਐਨੇ ਨੂੰ ਦੂਸਰਾ ਨੌਜਵਾਨ ਵੀ ਉਸਦਾ ਸਾਥ ਦਿੰਦਾ ਹੈ ਤੇ ਜਦੋਂ ਦੋਨੋਂ ਉਸਨੂੰ ਗੇਟ ਤੋਂ ਬਾਹਰ ਲੈ ਜਾਂਦੇ ਨੇ ਤਾਂ ਬਾਹਰ ਖੜੇ ਜਿਹੜੇ ਗੱਡੀ ਵੀ ਉਹਨਾਂ ਕੋਲ ਹੁੰਦੀ ਹੈ, ਬਾਹਰ ਖੜੇ ਦੋ ਹੋਰ ਨੌਜਵਾਨ ਹੁੰਦੇ ਨੇ ਜੋ ਨਾਲ ਆਉਂਦੇ ਨੇ ਅਤੇ ਉਸ ਨੂੰ ਨੌਜਵਾਨ ਨੂੰ ਅਗਵਾ ਕਰਕੇ ਉੱਥੋਂ ਲੈ ਜਾਂਦੇ ਨੇ। ਸੋ ਦਿਲ ਨੂੰ ਦਹਿਲਾ ਦੇਣ ਵਾਲੀ ਘਟਨਾ ਹੈ। ਮੁੰਡੇ ਦਾ ਨਾਮ ਬਨੂਰ ਸਿੰਘ ਦੱਸਿਆ ਜਾ ਰਿਹਾ ਤੇ ਪਿਤਾ ਦਾ ਨਾਮ ਅੰਮ੍ਰਿਤਪਾਲ ਸਿੰਘ ਹੈ। ਪਿੰਡ ਵੈਬੋਵਾਲ ਛੰਨੀਆਂ ਦੀ ਘਟਨਾ ਦੱਸੀ ਜਾ ਰਹੀ ਹੈ। ਦਿਲ ਨੂੰ ਦਹਿਲਾਉਂਦੀ ਘਟਨਾ, ਕਿਸ ਤਰ੍ਹਾਂ ਬੱਚੇ ਪੰਜਾਬ 'ਚ ਸ਼ਰੇਆਮ ਅਗਵਾ ਕੀਤੇ ਜਾ ਰਹੇ ਨੇ। ਸੋ ਪੁਲਿਸ ਪ੍ਰਸ਼ਾਸਨ ਕਿੱਥੇ ਹੈ? ਪੁਲਿਸ ਪ੍ਰਸ਼ਾਸਨ ਵੀ ਸੁੱਤਾ ਪਿਆ। ਕਿਸ ਤਰੀਕੇ ਨਾਲ ਬਦਮਾਸ਼ਾਂ ਦਾ ਹੌਸਲਾ ਕਿੰਨਾ ਵੱਧ ਗਿਆ ਕਿ ਘਰੇ ਆ ਕੇ ਬੱਚੇ ਨੂੰ ਸ਼ਰੇਆਮ ਚੁੱਕ ਕੇ ਕਿਡਨੈਪ ਕਰਕੇ ਲੈ ਕੇ ਜਾ ਰਹੇ ਨੇ। ਕਿੱਥੇ ਹੈ ਇਸ ਵਕਤ ਪੁਲਿਸ ਪ੍ਰਸ਼ਾਸਨ? ਸੋ ਦੇਖਣਾ ਹੋਏਗਾ ਆਉਣ ਵਾਲੇ ਟਾਈਮ 'ਚ ਕੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾਂਦੀ ਹੈ। ਪਰ ਅਸੀਂ ਵੀ ਤੁਹਾਨੂੰ ਦੱਸ ਦਈਏ, ਇਹੋ ਜਿਹੀਆਂ ਵੀਡੀਓਜ਼ ਰੋਜ਼ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਜਿੱਥੇ ਬੱਚਿਆਂ ਨੂੰ ਕਿਡਨੈਪ ਕਰ ਲਿਆ ਜਾਂਦਾ ਜਾਂ ਫਿਰ ਕੁੜੀਆਂ ਨੂੰ ਚੱਕ ਲਿਆ ਜਾਂਦਾ। ਸ਼ਰੇਆਮ ਬੇਖੌਫ ਹੋ ਕੇ ਲਟੇਰਿਆਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਸੋ ਇਹਨਾਂ ਘਟਨਾਵਾਂ ਦੀ ਅਸੀਂ ਤਾਂ ਨਿੰਦਿਆ ਕਰਦੇ ਹਾਂ, ਪਰ ਤੁਹਾਨੂੰ ਵੀ ਇਸ ਵਕਤ ਸਾਵਧਾਨ ਕਰਦੇ ਹਾਂ ਵੀ ਤੁਸੀਂ ਵੀ ਆਪਣੇ ਆਲੇ ਦੁਆਲੇ ਨਿਗਾਹ ਰੱਖੋ, ਵੀ ਆਪਣੇ ਬੱਚਿਆਂ ਨੂੰ ਮਹਿਫੂਜ਼ ਰੱਖੋ, ਕਿਉਂਕਿ ਤੁਸੀਂ ਵੀਡੀਓ ਵਿੱਚ ਜੋ ਦੇਖ ਰਹੇ ਹੋ, ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰੀਕੇ ਨਾਲ ਬੇਡਰ ਹੋ ਕੇ, ਨਿਡਰ ਹੋ ਕੇ ਇੱਕ ਨੌਜਵਾਨ ਨੂੰ ਉਸਦੇ ਹੀ ਘਰ ਤੋਂ ਅਗਵਾ ਕਰਕੇ ਕਿਸ ਤਰੀਕੇ ਨਾਲ ਚਾਰ ਬੰਦੇ ਬੱਚੇ ਨੂੰ ਅਗਵਾ ਕਰਕੇ ਘਰ ਤੋਂ ਲੈ ਕੇ ਜਾ ਰਹੇ ਨੇ। ਤੁਹਾਨੂੰ ਵੀ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ, ਆਪਣੇ ਬੱਚਿਆਂ ਨੂੰ ਮਹਿਫੂਜ਼ ਰੱਖੋ, ਬੱਚਿਆਂ ਨੂੰ ਇਕੱਲੇ ਗੇਟ ਖੋਲ੍ਹਣ ਨਾ ਭੇਜੋ, ਕਿਉਂਕਿ ਦੁਨੀਆ ਦਾ ਕੋਈ ਭਰੋਸਾ ਨਹੀਂ। ਅੱਜ ਕੱਲ੍ਹ ਦੁਨੀਆ ਇੰਨੀ ਕੀ ਸੋਚਦੀ ਹੈ, ਕੀ ਨਹੀਂ ਸੋਚਦੀ। ਜੇਕਰ ਤੁਹਾਡੀ ਕਿਸੇ ਨਾਲ ਖੁੰਦਕ ਹੈ ਤਾਂ ਤੁਹਾਡੇ ਬੱਚਿਆਂ ਤੋਂ ਵੀ ਕੱਢੀ ਜਾ ਸਕਦੀ ਹੈ। ਇਸ ਦੀ ਆਹ ਅਸੀਂ ਦੇਖ ਹੀ ਰਹੇ ਹਾਂ ਵੀਡੀਓ 'ਚ ਕਿਸ ਤਰੀਕੇ ਨਾਲ ਬੱਚੇ ਨੂੰ, ਜਦਕਿ ਬੱਚੇ ਦਾ ਕੀ ਕਸੂਰ ਹੋਏਗਾ ਵੀ ਉਹਨਾਂ ਵੱਲੋਂ ਬੱਚੇ ਨੂੰ ਚੁੱਕ ਲਿਆ ਗਿਆ। ਇੱਕ ਵਾਰ ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ ਤਾਂ ਕਿ ਤੁਹਾਨੂੰ ਪਤਾ ਲੱਗੇ ਕਿਸ ਤਰੀਕੇ ਨਾਲ ਇਹਨਾਂ ਗੁੰਡੇ ਬਦਮਾਸ਼ਾਂ ਵੱਲੋਂ ਇੱਕ ਬੱਚੇ ਨੂੰ ਅਗਵਾ ਕੀਤਾ ਗਿਆ।